ਦੇ ਵਿਧਾਨ ਸਭਾ ਹਲਕਾ ਭਦੌੜ ਦੇ ਕਸਬਾ ਤਪਾ ਮੰਡੀ ਦੇ ਵਿਖੇ ਇੱਕ 28 ਸਾਲਾ ਨੌਜਵਾਨ ਅਮਨਦੀਪ ਸਿੰਘ ਦਾ ਨਸ਼ੇੜੀ ਨੌਜਵਾਨਾਂ ਨੇ ਤੇਜ਼ਧਾਰ ਹਥਿਆਰ ਦੇ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਇਸ ਘਟਨਾ ਦੇ ਵਿੱਚ 28 ਸਾਲਾ ਅਮਨਦੀਪ ਸਿੰਘ ਪੁੱਤਰ ਸਰੂਪ ਸਿੰਘ ਵਾਸੀ ਬਾਜੀਗਰ ਭਾਈਚਾਰਾ ਤਪਾ ਮੰਡੀ ਜ਼ਖਮੀ ਹੋ ਗਿਆ। ਸੋ India News Punjab ਦੀ ਟੀਮ ਦੇ ਨਾਲ ਗੱਲਬਾਤ ਕਰਦੇ ਹੋਏ ਗੰਭੀਰ ਜ਼ਖਮੀ ਅਮਨਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੀ ਫਰੂਟ ਸਟਾਲ ਤੇ ਮੌਜੂਦ ਸੀ ਤੇ ਜਿੱਥੇ ਤਿੰਨ ਨਸ਼ੇੜੀ ਨੌਜਵਾਨਾਂ ਨੇ ਉਸ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਸੋ ਤਿੰਨ ਨਸ਼ੇੜੀ ਨੌਜਵਾਨਾਂ ਨੇ ਪੇਚਕਸ ਅਤੇ ਤੇਜ਼ਧਾਰ ਚਾਕੂ ਦੇ ਨਾਲ ਉਸ ਦੇ ਦਿਲ ਦੇ ਕੋਲ ਹੀ ਹਮਲਾ ਕਰ ਦਿੱਤਾ, ਜੋ ਕਿ ਦਿਲ ਦੇ ਧਰਵਾਸੋਂ ਲੰਘ ਗਿਆ ਅਤੇ ਜ਼ਖਮੀ ਅਮਨਦੀਪ ਸਿੰਘ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਤਪਾ ਦੇ ਸਰਕਾਰੀ ਹਸਪਤਾਲ Barnala ਵਿਖੇ ਲੈ ਕੇ ਗਏ। ਬਾਅਦ ਵਿੱਚ ਫਰੀਦਕੋਟ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਸ ਦੀ ਹਾਲਤ ਗੰਭੀਰ ਦੇਖਦਿਆਂ ਫਰੀਦਕੋਟ ਹਸਪਤਾਲ ਨੇ ਵੀ ਉਸ ਨੂੰ ਚੱਲਦੇ ਏਮਸ ਬਠਿੰਡਾ ਰੈਫਰ ਕੀਤਾ ਅਤੇ ਉਸ ਦੀ ਮੌਤ ਹੋ ਗਈ ਹੈ। ਸੋ ਮ੍ਰਿਤਕ ਅਮਨਦੀਪ ਸਿੰਘ ਨੇ ਆਪਣੀ ਮੌਤ ਤੋਂ ਪਹਿਲਾਂ ਉਸ ਤੇ ਹੋਏ ਜਾਨਲੇਵਾ ਹਮਲੇ ਦੀ ਜਾਣਕਾਰੀ ਦਿੰਦਿਆਂ ਮੁਲਜ਼ਮਾਂ ਦੇ ਖਿਲਾਫ ਇਨਸਾਫ ਦੀ ਮੰਗ ਕੀਤੀ ਹੈ। ਇਸ ਮਾਮਲੇ ਨੂੰ ਲੈ ਕੇ ਤਪਾ ਗਰੁੱਪ ਬਾਜ਼ੀਗਰ ਭਾਈਚਾਰਾ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਇਸ ਦੇ ਨਾਲ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੇ ਸਮਾਜ ਸੇਵੀ ਸੰਸਥਾਵਾਂ ਵੀ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਆ ਰਹੀਆਂ ਹਨ ਅਤੇ ਇਨਸਾਫ ਦੀ ਮੰਗ ਕਰ ਰਹੀਆਂ ਨੇ। ਸੋ ਨਸ਼ੇੜੀਆਂ ਨੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ। ਸੋ ਨਸ਼ੇੜੀਆਂ ਦੇ ਵੱਲੋਂ ਤੇਜ਼ ਹਥਿਆਰ ਨਾਲ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ।
ਲੜਕੇ ਨੇ ਜੀ ਮੇਰੇ ਛੋਟਾ ਲੜਕਾ ਦੁਕਾਨ ਤੇ ਸੀ, ਅਸੀਂ ਮਜ਼ਦੂਰੀ ਦਾ ਕੰਮ ਕਰਦੇ, ਗਰੀਬ ਬੰਦੇ ਹਾਂ, ਤਿੰਨ ਬੱਚੇ ਦਾ ਪਿਓ ਹੈ ਜੀ। ਉਹਨਾਂ ਦਾ ਧੱਕੇ ਨਾਲ ਸਮਾਨ ਵੰਡ ਰਹੇ ਸੀ, ਤਿੰਨ ਬੰਦਿਆਂ ਨੇ ਤੇ ਹਮਲਾ ਕੀਤਾ ਜੀ। ਮੈਂ ਇਨਸਾਫ ਦੀ ਮੰਗ ਕਰਦਾ ਹਾਂ।
ਕਿਵੇਂ ਕਤਲ ਕਿਵੇਂ ਕੀਤਾ ਗਿਆ?
ਮਤਲਬ ਮਿਰਚਾਂ ਮਾਰੀਆਂ ਨੇ ਢਿੱਡ 'ਤੇ ਤੇ ਪੇਚਕਸ।
ਦੇ ਦੇਂਗੇ।
ਮੈਂ ਸਰੂਪ ਚੰਦ, ਜੋ ਬਾਜੀਗਰ ਬਰਾਦਰੀ ਨਾਲ ਸੰਬੰਧ ਰੱਖਦੇ ਆ, ਇਹਨਾਂ ਦਾ ਬੇਟੇ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਨਸ਼ੇੜੀਆਂ ਵੱਲੋਂ। ਅਸੀਂ ਸਾਰਾ ਹੀ ਸ਼ਹਿਰ ਇਹਨਾਂ ਨਾਲ ਦੁੱਖ ਦੀ ਘੜੀ ਵਿੱਚ ਖੜੇ ਹਾਂ। ਪਰ ਮੈਂ ਇੱਕ ਗੱਲ ਦੀ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕਰਦਾ ਕਿ ਆਏ ਦਿਨ ਗੁੰਡਾਗਰਦੀ ਦਾ ਇੱਥੇ ਨੰਗਾ ਨਾਚ ਹੁੰਦਾ, ਬਹੁਤ ਹੀ ਬੁਰੀਆਂ ਘਟਨਾਵਾਂ ਹੋ ਰਹੀਆਂ ਨੇ। ਸਰੂਪ ਚੰਦ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਦੇ ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦਿਆਂ ਨੇ ਕਤਲ ਕੀਤਾ ਹੈ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹ ਭੇਜਣਾ ਚਾਹੀਦਾ।
ਇਸ ਤਰ੍ਹਾਂ ਹੀ ਉਸ ਟਾਈਮ ਮੈਂ ਉੱਥੇ ਹੀ ਸੀ। ਤਿੰਨ ਬੰਦੇ ਸੀ ਜਿਹੜੇ ਜੀ, ਜਿਨ੍ਹਾਂ ਨੇ ਤੇਜ਼ ਹਥਿਆਰ ਨਾਲ ਉਹਨਾਂ ਦੀ ਬੇਰਹਿਮੀ ਨਾਲ ਮਾਰਿਆ ਜੀ ਉਹਨਾਂ ਨੂੰ। ਮੈਂ ਉੱਥੇ ਛੁਡਾਉਣ ਵੇਲੇ ਜੀ ਮੇਰੇ ਵੀ ਉਹਨਾਂ ਨੇ ਸਿਰ 'ਚ ਮਾਰੀ ਜੀ। ਹਾਂਜੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਉਹਨਾਂ ਕੋਲ ਕਿਰਚਾਂ ਸੀ, ਕੁਛ ਮਾਰੂ ਹਥਿਆਰ ਹੋਰ ਵੀ ਸੀ ਉਹਨਾਂ ਕੋਲ ਜੀ।
ਕਿੱਥੇ ਕਿੱਥੇ ਮਾਰਿਆ ਉਹਨਾਂ ਨੇ?
ਉਹਨਾਂ ਨੇ ਇੱਕ ਬੱਖੀ 'ਚ ਮਾਰਿਆ ਜੀ ਉਹਨਾਂ ਦੇ ਇੱਥੇ ਜੀ, ਮੁੰਡੇ ਦੇ, ਤੇ ਪਿੱਛੇ ਮਾਰਿਆ ਜੀ ਇੱਥੇ ਜੀ ਉਹਦੇ।
ਕਿੰਨੇ ਜਣੇ ਜ਼ਖਮੀ ਹੋਏ, ਕਿੰਨੇ ਜਣੇ ਦੀ ਮੌਤ ਹੋਈ ਹੈਗੀ ਹੈ?
ਇੱਕ ਦੀ ਤਾਂ ਡੈਥ ਹੋ ਗਈ ਜੀ ਤੇ ਦੋ ਬੰਦੇ ਜ਼ਖਮੀ ਹੈ ਜੀ।
ਮੰਗ ਕੀ ਕਰਦੇ?
ਮੰਗ ਤਾਂ ਇਹੀ ਹੈ ਪ੍ਰਸ਼ਾਸਨ ਨੂੰ ਜੀ, ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਜੀ।
ਸੋ ਪ੍ਰਵੀਨ ਰਿਸ਼ੀ ਜੋ ਕਿ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਪ੍ਰਵੀਨ, ਜਿਹੜੇ ਕਿ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਬੇਰਹਿਮੀ ਦੇ ਨਾਲ, ਸੋ ਨਸ਼ੇੜੀਆਂ ਦੇ ਵੱਲੋਂ ਇਹ ਨੌਜਵਾਨ ਦਾ ਕਤਲ ਕੀਤਾ ਗਿਆ, ਸੋ ਕੀ ਕਾਰਨ ਰਿਹਾ ਸੀ? ਕੋਈ ਆਪਸੀ ਰੰਜਿਸ਼ ਸੀ ਜਿਸ ਦੇ ਨਾਲ ਕੀ ਕਤਲ ਕੀਤਾ ਗਿਆ ਹੈ? ਕੀ ਕੋਈ ਜਾਣਕਾਰੀ ਹੋਰ ਤੁਹਾਡੇ ਕੋਲ?
ਜੀ ਪਰਮ ਜੀ, ਇਹ ਕੱਲ ਸ਼ਾਮ ਦੀ ਘਟਨਾ ਹੈ ਤੇ ਅੱਜ ਕੱਲ ਨਸ਼ੇ ਦੇ ਇੰਨੀ ਜ਼ਿਆਦਾ ਹੋ ਚੁੱਕਿਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਹਰ ਵਕਤ ਹੀ ਨਸ਼ੇੜੀ ਇੱਧਰ ਉੱਧਰ ਨਜ਼ਰ ਆਉਂਦਾ ਤੁਰਿਆ ਫਿਰਦਾ। ਤੇ ਇੱਕ ਫਲ ਫਰੂਟ ਦੀ ਰੇਹੜੀ ਵਾਲਾ ਜਿਹੜੇ ਕਿ ਆਪਦੀ ਬੱਚਿਆਂ ਦਾ ਪਾਲ ਰਿਹਾ ਸੀ, ਤਿੰਨ ਜਵਾਕਾਂ ਨੂੰ ਪਾਲ ਰਿਹਾ ਸੀਗਾ, ਉਹ ਰੇਹੜੀ ਤੇ ਖੜਾ ਸੀਗਾ।
ਜੀ
ਇੱਕ ਛੋਟੀ ਜਿਹੀ ਤਕਰਾਰ ਦੇ ਚੱਕਰ ਦੇ ਵਿੱਚ ਹੀ ਜਿਹੜੇ ਕਿ ਤਿੰਨ ਨਸ਼ੇੜੀ ਕਿਸਮ ਦੇ ਬੰਦੇ ਸੀਗੇ, ਜਿਨ੍ਹਾਂ ਦੇ ਕੋਲ ਕਿਰਚਾਂ, ਕਿਰਪਾਨਾਂ ਤੇ ਤੇਜ਼ਧਾਰ ਹਥਿਆਰ ਸੀ, ਤਾਂ ਉਹਨਾਂ ਨੇ ਉਸ ਲੜਕੇ ਨੂੰ, ਜਿਹਦੀ ਕਿ ਉਮਰ 28 ਸਾਲ ਸੀ, ਉਸ ਨੂੰ ਇਸ ਚੀਜ਼ ਦਾ ਸ਼ਿਕਾਰ ਬਣਾ ਲਿੱਤਾ ਗਿਆ ਤੇ ਜਿਸ ਨੂੰ ਪਹਿਲਾਂ ਤਾਂ ਤਪਾ ਹਸਪੀਟਲ ਲੈ ਕੇ ਜਾਇਆ ਗਿਆ ਤੇ ਦੇਰ ਰਾਤ ਉਸ ਨੂੰ ਬਰਨਾਲੇ ਦੇ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਉਹਦੀ ਜ਼ਿਆਦਾ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਜੀ
ਪਰ ਉਦੋਂ ਵੀ ਜ਼ਿਆਦਾ ਉਹਦੀ ਹਾਲਤ ਦੇਖਦੇ ਹੋਏ ਤਾਂ ਉਸ ਨੂੰ ਐਮਜ ਹਸਪੀਟਲ ਦੇ ਵਿੱਚ ਦਾਖਲ ਕੀਤਾ, ਜਿੱਥੇ ਉਹਦੀ ਮੌਤ ਹੋ ਗਈ। ਜੀ।
ਜੀ, ਤੇ ਹੁਣ ਜਿਹੜਾ ਕਿ ਕਤਲ ਹੋਇਆ ਤੇ ਬਾਜ਼ੀਗਰ ਜਿਹੜਾ ਕਿ ਭਾਈਚਾਰਾ ਉਸ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ? ਕੀ
ਜੀ, ਮਤਲਬ ਰੋਡ ਜਿਹੜਾ ਕਿ ਉਹਨਾਂ ਨੇ ਜਾਮ ਕਰ ਰੱਖਿਆ ਕਿ ਜਿਹੜਾ ਕਿ ਭਾਈਚਾਰਾ ਨੇ ਉਹਨਾਂ ਨੇ ਬਾਜੀਗਰ ਭਾਈਚਾਰਾ ਜਿਨ੍ਹਾਂ ਦਾ ਇਹ ਲੜਕਾ ਸੀਗਾ, ਤੇ ਉਹਨਾਂ ਵੱਲੋਂ ਸ਼ਹਿਰ ਦੇ ਵਿੱਚ ਬੰਦ ਵੀ ਰੱਖਿਆ ਗਿਆ। ਤੇ ਪੁਲਿਸ ਵੱਲੋਂ ਮਤਲਬ ਕਿ ਜਦੋਂ ਅਸੀਂ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਕਹਿੰਦੀ ਹਜੇ ਪਰਚਾ ਦਰਜ ਕਰ ਰਹੇ ਹਾਂ। ਉਹ ਫਿਲਹਾਲ ਮਤਲਬ ਕਿ ਸਹੀ ਤਰੀਕੇ ਦਾ ਜਵਾਬ ਦੇਣ ਤੋਂ ਅਸਮਰਥ ਨਜ਼ਰ ਆ ਰਹੇ।
ਜੀ ਜੀ ਬਿਲਕੁਲ ਪ੍ਰਵੀਨ ਰਿਸ਼ੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।